ਗਰੀਬ ਨਵਾਜ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਹੋਈ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜੀ ਅਤਿਅੰਤ ਵਡਭਾਗੇ ਹੋ ਜੋ ਕਿ ਗੁਰੂ ਪਾਤਸ਼ਾਹ ਦੇ ਦਰਬਾਰ ਵਿੱਚ ਸੰਧਿਆ ਦੀਆਂ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਬਣਾ ਰਹੇ ਹੋ। ਮਸਤਕ ਲੱਗੈ ਸਾਧ ਰੇਨ ਵਡਭਾਗ ਜਿਨ੍ਹਾਂ ਦੇ ਵੱਡੇ ਭਾਗਾਂ ਵਾਲਿਆਂ ਦੇ ਮੱਥੇ ਤੇ ਸਾਧ ਸੰਗਤ ਦੇ ਚਰਨਾਂ ਦੀ ਧੂੜੀ ਲੱਗਦੀ ਹੈ। ਗੁਰੂ ਕੀ ਪਵਿੱਤਰ ਪਾਵਨ ਗੁਰਬਾਣੀ ਦਾ ਪਾਠ ਕੀਰਤਨ ਗੁਰੂ ਕੇ ਪਿਆਰੇ ਸੁਣਦੇ ਹਨ। ਆਪ ਜੀ ਨੇ ਸੋਧਾ ਰਹਿਰਾਸ ਸਾਹਿਬ ਜੀ ਦੇ ਪਾਠ ਸਰਵਣ ਕੀਤੇ, ਆਰਤੀ ਆਰਤੇ ਦੇ ਕੀਰਤਨ ਦਾ ਆਨੰਦ ਮਾਣਿਆ ਹੈ। ਕੁਝ ਮਿੰਟਾਂ ਲਈ ਫਿਰ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਸੁਰਤੀ ਜੋੜ ਲਈਏ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹੈ। ਗੁਰ ਇਤਿਹਾਸ ਦੀ ਜੋ ਲੜੀਵਾਰ ਕਥਾ ਚੱਲ ਰਹੀ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਮਹਾਰਾਜ ਸ੍ਰੀ ਅੰਮ੍ਰਿਤਸਰ ਸਰੋਵਰ ਦੀ ਸੇਵਾ ਕਰਾ ਰਹੇ ਹਨ। ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਇਸ ਸੇਵਾ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਗੁਰਸਿੱਖਾਂ ਨੇ ਘਾਲਣਾ ਘਾਲੀ, ਸਭ ਤੋਂ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ, ਤੇ ਫਿਰ ਭਾਈ ਭਗਤੂ ਜੀ, ਭਾਈ ਪਿਰਾਣਾ ਜੀ, ਭਾਈ ਮੰਝ ਜੀ, ਹੋਰ ਵੀ ਕਰਨੀਆਂ ਵਾਲੇ ਸਿੱਖ ਭਾਈ ਸਾਲੋ, ਜਿਨ੍ਹਾਂ ਦਾ ਗੁਰਦੁਆਰਾ ਸਾਲੋ ਕਾ ਟੋਭਾ ਕਰਕੇ ਸ੍ਰੀ ਅੰਮ੍ਰਿਤਸਰ ਵਿੱਚ ਪ੍ਰਸਿੱਧ ਹੈ। ਭਾਈ ਸਾਲੋ ਜੀ, ਭਾਈ ਬਹਿਲੋ ਜੀ, ਪੰਡਿਤ ਗੰਗਾ ਰਾਮ ਜੀ ਬਠਿੰਡੇ ਦੇ ਰਹਿਣ ਵਾਲੇ। ਇਸੇ ਤਰ੍ਹਾਂ ਗੁਰੂ ਕੇ ਅਨੰਤ ਪਿਆਰੇ ਸਿੱਖ ਮਾਈ ਦੇਸਾਂ ਵਰਗੇ ਦੂਰੋਂ ਦੂਰੋਂ ਚੱਲ ਕੇ ਸੇਵਾ 'ਚ ਆਉਂਦੇ ਰਹੇ। ਮਾਈ ਸੇਵਾ ਜਿਹਦੇ ਨਾਮ ਤੇ ਬਾਜ਼ਾਰ ਬਣਿਆ ਹੋਇਆ ਹੈ, ਬਾਜ਼ਾਰ ਮਾਈ ਸੇਵਾ, ਇਹ ਵੀ ਸਾਧ ਸੰਗਤ ਜੀ ਮਾਤਾ ਬੜੀ ਕਰਨੀ ਵਾਲੀ ਆ ਕੇ ਸੇਵਾ ਵਿੱਚ ਸ਼ਾਮਲ ਹੁੰਦੀ ਰਹੀ ਹੈ। ਸੋ ਸਾਧ ਸੰਗਤ ਜੀ, ਮਹਾਰਾਜ ਸਾਹਿਬ ਜੀ ਦੇ ਇਹਨਾਂ ਮਹਾਨ ਸਿੱਖਾਂ ਦਾ ਇਤਿਹਾਸ ਸ਼ੁਰੂ ਹੋ ਰਿਹਾ ਹੈ। ਪ੍ਰੇਮ ਨਾਲ ਸਰਵਣ ਕਰੀਏ, ਗੁਰੂ ਚਰਨਾਂ 'ਚ ਸੁਰਤੀ ਜੋੜ ਕੇ ਆਖੀਏ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੋਹਰਾ। ਸਿੱਧੂ ਕੁਲ ਮਹਿ ਜਾਟ ਇਕ।
ਸਿੱਧੂ ਕੁਲ ਦੇ ਵਿੱਚ ਇੱਕ ਜੱਟਾਂ ਦੀ ਬਰਾਦਰੀ ਹੈ ਸਿੱਧੂ, ਜਿਹਦਾ ਨਿਕਾਸ ਭੱਟੀ ਰਾਜਪੂਤਾਂ ਵਿੱਚੋਂ ਹੋਇਆ ਹੈ। ਜੈਸਲਮੇਰ ਦੇ ਰਾਜੇ ਭੱਟੀ ਜੈਸਲਮੇਰ ਰਾਜਾ ਜੋ ਹੋਇਆ, ਰਾਜਾ ਜੈਸਲ, ਉਹਨਾਂ ਦੇ ਗੋਤ ਹਨ ਭੱਟੀ ਗੋਤ। ਇਹ ਰਾਜਪੂਤਾਂ ਦਾ ਗੋਤ ਹੈ ਜਿਨ੍ਹਾਂ ਨੇ ਬਠਿੰਡਾ ਵਸਾਇਆ ਹੈ। ਬਠਿੰਡਾ ਪਹਿਲਾ ਸ਼ਬਦ ਸੀ, ਹੌਲੇ ਹੌਲੇ ਵਿਗੜ ਕੇ ਇਹਨੂੰ ਬਠਿੰਡਾ ਕਹਿਣ ਲੱਗ ਪਏ। ਬਠਿੰਡਾ ਮੈਨੇ ਭੱਟੀਆਂ ਦਾ ਸ਼ਹਿਰ। ਤੋ ਉਹਦੇ ਵਿੱਚੋਂ ਇੱਕ ਗੋਤ ਨਿਕਲਿਆ, ਭੱਟੀ ਦੀ 12ਵੀਂ ਕੁਲ ਵਿੱਚੋਂ ਸਿੱਧੂ ਦਾ ਜਨਮ ਹੋਇਆ। ਉਥੋਂ ਸਿੱਧੂ ਗੋਤ ਚੱਲਿਆ, ਸਿੱਧੂ ਦੀ 12ਵੀਂ ਪੀੜ੍ਹੀ ਬੈਰਾੜ ਗੋਤ ਚੱਲਿਆ। ਸਿੱਧੂਆਂ ਵਿੱਚੋਂ ਇੱਕ ਹੋਰ ਗੋਤ ਨਿਕਲਿਆ ਜਿਸ ਨੂੰ ਭੁੱਲਰੀਏ ਕਹਿੰਦੇ ਹਨ। ਸਿੱਧੂ ਕੁਲ ਮੈਂ ਜਾਟ ਇੱਕ। ਹਾਂਜੀ।
ਭੁੱਲਰੀਏ ਸ਼ਬ ਗੋਤ।
ਭੁੱਲਰੀਏ ਸ਼ੁਭ ਗੋਤ, ਭੁੱਲਰੀਏ ਗੋਤ ਹੈ ਜ਼ਿਮੀਂਦਾਰਾਂ ਦਾ, ਜੱਟਾਂ ਦਾ, ਜੋ ਸਿੱਧੂ ਦੀ ਕੁਲ ਵਿੱਚੋਂ ਚੱਲਿਆ ਹੈ। ਹਾਂਜੀ।
ਆਦਮ ਜਿਸ ਕੋ ਨਾਮ ਹੈ।
ਇਹਦਾ ਨਾਮ ਇਹਨਾਂ ਵਿੱਚ ਇੱਕ ਸਿੱਖ ਹੋਇਆ ਬਾਬਾ ਆਦਮ ਕਰਕੇ। ਹਾਂਜੀ।
ਘਰ ਸੰਤਤ ਨਹਿ ਹੋਤ।
ਪਰਮੇਸ਼ਰ ਦਾ ਭਾਣਾ, ਇਹਦੇ ਕੋਲ ਜ਼ਮੀਨ ਜਾਇਦਾਦ ਚੰਗੀ ਸੀ, ਪਰ ਬੱਚਾ ਕੋਈ ਨਹੀਂ ਸੀ। ਪੁੱਤਰ ਦੀ ਪ੍ਰਾਪਤੀ ਨਹੀਂ ਹੋਈ, ਧੀ ਵੀ ਕੋਈ ਨਹੀਂ ਹੋਈ, ਪੁੱਤਰ ਵੀ ਕੋਈ ਨਹੀਂ ਹੋਇਆ, ਸੰਤਾਨ ਹੀ ਨਹੀਂ ਹੋਈ। ਹਾਂਜੀ।
ਸਵਈਆ ਆਦਮ ਨਾਮ ਭਇਓ ਤਿਸ ਬੰਸ ਮੈਂ।
ਉਸ ਪਰਿਵਾਰ ਦੇ ਵਿੱਚ ਭੁੱਲਰ ਗੋਤ ਵਿੱਚ ਇਹ ਸਾਧ ਸੰਗਤ ਜੀ ਬਾਬਾ ਆਦਮ ਜੀ ਹੋਏ ਨੇ, ਜੋ ਸਿੱਧੂ ਕੁਲ ਵਿੱਚੋਂ ਭੁੱਲਰੀਏ ਗੋਤ ਨਿਕਲਿਆ, ਉਹਦੇ ਵਿੱਚ ਬਾਬਾ ਆਦਮ ਜੀ ਹੋਏ ਹਨ।
ਕਾਰ ਕਰੈ ਕ੍ਰਿਸ਼ ਭਾਗ ਬਿਲੰਦਾ।
ਇਹ ਖੇਤੀਬਾੜੀ ਦਾ ਕੰਮ ਕਰਦੇ ਸਨ, ਬੜੇ ਭਾਗਾਂ ਵਾਲੇ, ਚੰਗੇ ਨੇਕ ਇਨਸਾਨ ਸਨ, ਪਰਮੇਸ਼ਰ ਨੂੰ ਮੰਨਣ ਵਾਲੇ ਸਨ।
ਨੰਦਨ ਹੋਵਨ ਕੋ ਚਿਤਵੈ ਬਹੁ।
ਮਨ ਵਿੱਚ ਸੋਚਦੇ ਸਨ ਸਾਡੇ ਘਰ ਪੁੱਤਰ ਹੋਵੇ, ਔਲਾਦ ਹੋਵੇ, ਅਰਦਾਸਾਂ ਕਰਦੇ ਸਨ ਪਰਮਾਤਮਾ ਅੱਗੇ, ਪਰ ਜਦੋਂ ਕੋਈ ਚੀਜ਼ ਮਿਲਣੀ ਉਦੋਂ ਹੀ ਮਿਲਣੀ ਹੈ। ਹਾਂਜੀ।
ਕਾਲ ਬਿਤਾਵਤ ਚਿੰਤ ਅਮੰਦਾ।
ਬੜੀ ਚਿੰਤਾ ਵਿੱਚ ਇਹ ਸਮਾਂ ਬਤੀਤ ਕਰ ਰਹੇ ਸਨ। ਹਾਂਜੀ।
ਬੀਤ ਗਏ ਬਹੁ ਸੰਮਤਿਆ ਬਿਦ।
ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਕਈ ਸਾਲ ਬੀਤ ਗਏ, ਬੱਚਾ ਨਹੀਂ ਹੋਇਆ। ਹਾਂਜੀ।
ਸੰਤਤ ਨਾਹਿ ਭਈ ਸੁਖ ਕੰਦਾ।
ਇਹਨਾਂ ਦੇ ਘਰ ਔਲਾਦ ਨਹੀਂ ਹੋਈ, ਸੁੱਖ ਦਾ ਮੂੰਹ ਨਹੀਂ ਵੇਖਿਆ, ਪੁੱਤਰ ਨਹੀਂ ਮਿਲਿਆ। ਹਾਂਜੀ।
ਪੀਰ ਬਸਾਲ ਫਕੀਰਨ ਜਾਲ।
ਬੜੇ ਪੀਰਾਂ ਫਕੀਰਾਂ, ਬੜੀਆਂ ਮਸਾਣਾਂ, ਸਾਧਾਂ ਸੰਤਾਂ ਦੇ ਡੇਰਿਆਂ ਤੇ ਗੇੜੇ ਲਾਏ ਹਨ।
ਰਹਿਓ ਸਭ ਸੇਵਤ ਭਾਗ ਸੋ ਬ੍ਰਿੰਦਾ।
ਬੜੇ ਯਤਨ ਕੀਤੇ, ਬੜੀਆਂ ਦਵਾਈਆਂ ਬੂਟੀਆਂ ਵੈਦਾਂ ਹਕੀਮਾਂ ਤੋਂ ਲਈਆਂ, ਇਲਾਜ ਵੀ ਕਰਾਏ, ਔਰ ਪੀਰ ਫਕੀਰ ਵੀ ਬੜੇ ਸੁਖਣਾ ਸੁਖੀਆਂ, ਕਿਤੋਂ ਵੀ ਖੈਰ ਨਹੀਂ ਪਈ, ਔਲਾਦ ਨਹੀਂ ਹੋਈ, ਬੱਚਾ ਨਹੀਂ ਹੋਇਆ। ਹਾਂਜੀ।
ਚੌਪਈ ਸੇਵਾ ਕਰਤ ਰਹਿਓ ਚਿਰਕਾਲਾ।
ਦੋਵਾਂ ਜੀਆਂ ਨੇ ਬੜੀ ਸੇਵਾ ਕੀਤੀ ਸਾਧੂ ਸੰਤਾਂ ਦੀ, ਲੰਮਾ ਸਮਾਂ ਬੀਤ ਗਿਆ। ਹਾਂਜੀ।
ਸੰਤਤ ਕੀ ਅਬ ਲਾਖ ਬਸਾਲਾ।
ਤੋ ਪੁੱਤਰ ਦੀ ਪ੍ਰਾਪਤੀ ਦੀ ਇੱਛਾ ਸੀ ਵੀ ਸਾਡੇ ਘਰ ਪੁੱਤਰ ਹੋ ਜਾਵੇ, ਸਾਡੀ ਜ਼ਮੀਨ ਜਾਇਦਾਦ ਦਾ ਕੋਈ ਵਾਰਸ ਹੋਵੇ, ਸਾਡੀ ਦੁਨੀਆ ਤੇ ਕੋਈ ਜੜ ਰਹਿ ਜਾਵੇ, ਕੋਈ ਨਾਮ ਰਹਿ ਜਾਵੇ ਸਾਡਾ। ਹਾਂਜੀ।
ਕਹਿਤੇ ਪ੍ਰਾਪਤ ਭਈ ਸੋ ਨਾਹੀ।
ਕਿਤੋਂ ਵੀ ਪੁੱਤਰ ਦੀ ਦਾਤ ਪ੍ਰਾਪਤ ਨਹੀਂ ਹੋਈ। ਹਾਂਜੀ।
ਚਿੰਤਾ ਚਿਤਵਤ ਵਹੁ ਚਿਤ ਮਾਹੀ।
ਬੜੀ ਚਿੰਤਾ 'ਚ ਪਏ ਰਹਿੰਦੇ ਹਨ। ਹਾਂਜੀ।
ਕੋ ਇਕ ਮਿਲਿਓ ਸਿੱਖ ਜਬ ਗੁਰ ਕੋ।
ਸਾਧ ਸੰਗਤ ਜੀ, ਇਸ ਤਰ੍ਹਾਂ ਤੁਰਦਿਆਂ ਤੁਰਦਿਆਂ ਨੂੰ ਜ਼ਿੰਦਗੀ ਵਿੱਚ ਕੋਈ ਗੁਰੂ ਦਾ ਸਿੱਖ ਮਿਲ ਗਿਆ, ਗੁਰੂ ਘਰ ਦੀ ਮਹਿਮਾ ਦਾ ਜਾਣਕਾਰ, ਗੁਰੂ ਨੂੰ ਜਾਣਨ ਵਾਲਾ ਸਿੱਖ ਮਿਲਿਆ ਕੋਈ। ਹਾਂਜੀ।
ਤਿਹ ਸੋ ਕਹਿਓ ਮਨੋਰਥ ਉਰ ਕੋ।
ਉਸ ਸਿੱਖ ਦੇ ਅੱਗੇ ਇਹਨਾਂ ਨੇ ਬੇਨਤੀ ਕੀਤੀ ਵੀ ਭਾਈ ਤੂੰ ਗੁਰੂ ਦਾ ਪਿਆਰਾ ਹੈ, ਬਾਣੀ ਪੜ੍ਹਦਾ ਹੈ, ਰੱਬ ਦਾ ਨਾਮ ਲੈਂਦਾ ਹੈ, ਕੋਈ ਸਾਡੇ ਵਾਸਤੇ ਵੀ ਦੱਸ, ਸਾਡੇ ਘਰ ਔਲਾਦ ਹੋ ਜਾਵੇ, ਕੋਈ ਬੱਚਾ ਹੋ ਜਾਵੇ, ਸਾਡੇ ਵੀ ਦੁਨੀਆ ਤੇ ਕੋਈ ਜੜ ਲੱਗ ਜਾਵੇ। ਹਾਂਜੀ।
ਨੀਕੇ ਕੀਨੇ ਅਨਕ ਉਪਾਏ।
ਅਸੀਂ ਬੜੇ ਉਪਾਅ ਕੀਤੇ ਨੇ ਦੋਵਾਂ ਜੀਆਂ ਨੇ, ਕੋਈ ਥਾਂ ਨਹੀਂ ਛੱਡੀ, ਕੋਈ ਦੇਵੀ ਦੇਵਤਾ ਨਹੀਂ ਛੱਡਿਆ, ਕੋਈ ਮੰਦਰ, ਕੋਈ ਧਰਮਸ਼ਾਲਾ, ਕੋਈ ਸਥਾਨ ਨਹੀਂ ਛੱਡਿਆ। ਥਾਂ ਥਾਂ ਤੇ ਜਾ ਕੇ ਪੀਰਾਂ ਫਕੀਰਾਂ ਦੀਆਂ ਕਬਰਾਂ ਤੇ ਵੀ ਜਾ ਕੇ ਬੜੇ ਮੱਥੇ ਟੇਕੇ ਨੇ, ਕਿਤੋਂ ਸਾਨੂੰ ਪੁੱਤਰ ਦੀ ਖੈਰ ਨਹੀਂ ਪਈ। ਹਾਂਜੀ।
ਪ੍ਰਾਪਤ ਪੁੱਤਰ ਨ ਮੁਝ ਕਿਸ ਥਾਹੇ।
ਬਾਬਾ ਆਦਮ ਜੀ ਕਹਿੰਦੇ ਮੈਨੂੰ ਕਿਤੋਂ ਵੀ ਪੁੱਤਰ ਦੀ ਖੈਰ ਨਹੀਂ ਪ੍ਰਾਪਤ ਹੋਈ।
ਸੁਨ ਕੈ ਸਿੱਖ ਕੀਨ ਉਪਦੇਸ਼।
ਉਹ ਜਿਹੜਾ ਗੁਰੂ ਕਾ ਪਿਆਰਾ ਸਿੱਖ ਸੀ, ਗੁਰਬਾਣੀ ਪੜ੍ਹਨ ਵਾਲਾ, ਉਹਨੇ ਫਿਰ ਇਹਨਾਂ ਨੂੰ ਰਸਤਾ ਦੱਸਿਆ। ਹਾਂਜੀ।
ਮਾਨਹੁ ਮੇਰੋ ਕਹਿਓ ਅਸ਼ੇਸ਼।
ਉਹ ਕਹਿਣ ਲੱਗਾ ਵੀ ਭਾਈ ਬਾਬਾ ਆਦਮ ਜੀ ਸੁਣੋ, ਜੇ ਤੁਸੀਂ ਮੇਰਾ ਕਹਿਣਾ ਮੰਨੋ ਤਾਂ
ਸ਼੍ਰੀ ਨਾਨਕ ਭਏ ਜਗ ਅਵਤਾਰ।
ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਦੇ ਮਾਲਕ ਪਰਮੇਸ਼ਰ ਅਕਾਲ ਪੁਰਖ ਆਪ ਅਵਤਾਰ ਧਾਰ ਕੇ ਆਏ ਹਨ।
ਨਿਰੰਕਾਰ ਕੇ ਬਨੇ ਆਕਾਰ।
ਉਹ ਨਿਰੰਕਾਰ ਨੇ ਆਕਾਰ ਧਾਰਨ ਕੀਤਾ ਹੈ। ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਗੁਰੂ ਨਾਨਕ ਦੇਵ ਜੀ ਖੁਦ ਪਰਮੇਸ਼ਰ ਮਨੁੱਖੀ ਜਾਮੇ ਵਿੱਚ ਸਾਨੂੰ ਦਰਸ਼ਨ ਦੇਣ ਲਈ ਆਏ ਹਨ। ਹਾਂਜੀ।
ਤਿਨ ਪੀਛੈ ਗੁਰ ਅੰਗਦ ਭਇਓ।
ਉਹਨਾਂ ਤੋਂ ਬਾਅਦ ਉਹਨਾਂ ਦਾ ਹੀ ਰੂਪ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਹੋਏ ਹਨ।
ਅਮਰਦਾਸ ਪੁਨ ਤਿਸ ਥਲ ਥਿਓ।
ਫਿਰ ਤੀਸਰੇ ਪਾਤਸ਼ਾਹ ਸਤਿਗੁਰੂ ਅਮਰਦਾਸ ਜੀ ਉਸ ਤਖਤ ਤੇ ਬਿਰਾਜੇ ਹਨ।
ਤੀਨੋਂ ਪਾਤਸ਼ਾਹ ਤੇ ਪਾਛੇ।
ਉਹਨਾਂ ਤਿੰਨਾਂ ਗੁਰੂਆਂ ਤੋਂ ਬਾਅਦ, ਤਿੰਨਾਂ ਪਾਤਸ਼ਾਹੀਆਂ ਤੋਂ ਬਾਅਦ ਚੌਥੇ ਸਤਿਗੁਰੂ
ਚਤੁਰਥ ਗੁਰੂ ਭਏ ਅਬ ਆਛੇ।
ਹੁਣ ਗੁਰੂ ਰਾਮਦਾਸ ਜੀ ਹਨ ਗੱਦੀ ਦੇ ਉੱਤੇ। ਉਹ ਮਹਾਰਾਜ ਬੜੇ ਪਰਉਪਕਾਰੀ ਹਨ। ਜਿਵੇਂ ਗੁਰੂ ਨਾਨਕ ਦੇਵ ਜੀ ਦਾ ਰੂਪ ਹੈ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਹਨ, ਉਸੇ ਤਰ੍ਹਾਂ ਹੀ ਮਹਾਰਾਜ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਗੱਦੀ ਤੇ ਬੈਠੇ ਹਨ। ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਜੋਤ ਵੀ ਉਹੀ ਹੈ, ਜੁਗਤ ਵੀ ਉਹੀ ਹੈ, ਸਿਰਫ ਸਰੀਰ ਹੀ ਬਦਲਿਆ ਹੈ। ਹਾਂਜੀ।
ਪੂਰਨ ਕਰਹਿ ਸੰਪੂਰਨ ਕਾਮ।
ਧੰਨ ਗੁਰੂ ਰਾਮਦਾਸ ਜੀ ਆਪਣੇ ਸਿੱਖਾਂ ਸੇਵਕਾਂ ਦੇ ਸਭ ਕੰਮ ਪੂਰੇ ਕਰਨ ਵਾਲੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ ਵਾਲੇ ਹਨ।
ਕਰ ਸੇਵਾ ਤਿਨ ਕੀ ਅਬ ਜਾਏ।
ਬਾਬਾ ਆਦਮ ਜੀ, ਜੇ ਤੁਸੀਂ ਖੁਸ਼ੀਆਂ ਲੈਣੀਆਂ ਨੇ ਤੇ ਜਾਓ ਸ੍ਰੀ ਗੁਰੂ ਰਾਮਦਾਸ ਦੇ ਚਰਨ ਫੜ ਲਓ, ਉਹਨਾਂ ਦੀ ਸੇਵਾ ਕਰੋ। ਹਾਂਜੀ।
ਪੁੱਤਰ ਕਾਮਨਾ ਤਹ ਤੇ ਪਾਏ।
ਉੱਥੇ ਤੁਹਾਡੀ ਕਾਮਨਾ ਪੂਰੀ ਹੋ ਜਾਏਗੀ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਪੁੱਤਰ ਦੀ ਇੱਛਾ ਵੀ ਤੁਹਾਡੇ ਮਨ ਵਿੱਚ ਜੋ ਹੈ ਗੁਰੂ ਮਹਾਰਾਜ ਪੂਰੀ ਕਰ ਦੇਣਗੇ।
ਆਦਮ ਜਾਟ ਬਾਤ ਸਿੱਖ ਸੁਨ ਕੈ।
ਇਹ ਬਾਬੇ ਆਦਮ ਨੇ ਜਦੋਂ ਗੱਲ ਸੁਣੀ ਸਿੱਖ ਦੇ ਮੂੰਹ ਤੋਂ,
ਬ੍ਰਿਧ ਅਵਸਥਾ ਆਪਣੀ ਗੁਣ ਕੈ।
ਬਿਰਧ ਹੋ ਚੁੱਕੇ ਸਨ, ਉਮਰ ਜਿਹੜੀ ਹੈ ਇਤਿਹਾਸ ਵਿੱਚ 60-65 ਸਾਲ ਦੀ ਦੱਸੀ ਹੈ ਬਾਬਾ ਜੀ ਦੀ, ਇੰਨੀ ਉਮਰ ਹੋ ਗਈ ਸੀ, ਨਿਰਾਸ਼ ਹੋਏ ਪਏ ਸਨ ਪੁੱਤਰ ਵੱਲੋਂ ਵੀ ਸਾਡੇ ਘਰ ਪੁੱਤਰ ਹੋ ਤੇ ਸਕਦਾ ਨਹੀਂ, ਹੁਣ ਬੁੱਢੇ ਹੋ ਗਏ ਆ। ਤੇ ਇਸ ਕਰਕੇ ਮਨ ਜਿਹੜਾ ਸੀ ਉਹ ਬੜਾ ਉਦਾਸ ਰਹਿੰਦਾ ਸੀ। ਹਾਂਜੀ।
ਸ਼ੁਸ਼ਕ ਬ੍ਰਿਖ ਕੇ ਫੁੱਲ ਹੋਏ ਕੈਸੇ।
ਮਨ 'ਚ ਸੋਚਣ ਲੱਗੇ ਵੀ ਸੁੱਕੇ ਦਰਖਤ ਨੂੰ ਕਦੀ ਫੁੱਲ ਲੱਗ ਸਕਦੇ ਨੇ? ਸੁੱਕੇ ਦਰਖਤ ਨੂੰ ਫੁੱਲ ਲੱਗਣ ਜਾਂ ਫਲ ਲੱਗਣ ਇਹ ਕਦੀ ਹੁੰਦਾ ਨਹੀਂ। ਹੁਣ ਤਾਂ ਅੰਤਲਾ ਸਮਾਂ ਨੇੜੇ ਆ ਗਿਆ, ਸੱਠੀ ਕੇ ਬੁਢੇਪਾ ਆਵੇ। ਹਾਂਜੀ।
ਸੰਸੈ ਹੋਤ ਵਿਚਾਰਤ ਐਸੇ।
ਇਸ ਤਰ੍ਹਾਂ ਬਾਬਾ ਜੀ, ਬਾਬਾ ਆਦਮ ਜੀ ਮਨ 'ਚ ਸੰਸਾ ਕਰਦੇ ਸੋਚਦੇ ਹੈ ਵੀ ਇਸ ਉਮਰ 'ਚ ਸਾਡੇ ਘਰ ਕਿੱਥੇ ਪੁੱਤਰ ਹੋਣਾ, ਅਸੀਂ ਇਸ ਦੁਨੀਆ ਤੋਂ ਐਵੇਂ ਹੀ ਚਲੇ ਜਾਣਾ।
ਚਿਤਵਤ ਚਿੰਤ ਪੁਨਹ ਚਿਤ ਠਾਨੀ।
ਮਨ ਵਿੱਚ ਸੋਚਦੇ ਸੋਚਦੇ ਕਈ ਵਿਚਾਰਾਂ ਆਈਆਂ, ਕਈ ਗਈਆਂ। ਹਾਂਜੀ।
ਜੇ ਕਰਹੁ ਗੁਰ ਸੇਵ ਮਹਾਨੀ।
ਫਿਰ ਸੋਚਿਆ ਵੀ ਜੇ ਗੁਰੂ ਮਹਾਰਾਜ ਦੀ, ਗੁਰੂ ਰਾਮਦਾਸ ਦੀ ਸੇਵਾ ਕਰ ਲਈਏ,
ਹੋਏ ਜੇ ਨਹੀਂ ਪੁੱਤਰ ਅਬ ਮੇਰੇ।
ਜੇ ਪੁੱਤਰ ਨਾ ਵੀ ਹੋਇਆ, ਮੰਨ ਲਓ ਨਾ ਵੀ ਪੁੱਤਰ ਹੋਇਆ, ਸੇਵਾ ਕਰ ਲਈਏ,
ਪਾਵੋ ਗਤ ਪਰਲੋਕ ਅਸ਼ੇਰੇ।
ਕਮ ਸੇ ਕਮ ਮੁਕਤੀ ਤਾਂ ਹੋ ਜਾਏਗੀ। ਪਰਲੋਕ ਵਿੱਚ ਤਾਂ ਗੁਰੂ ਮਹਾਰਾਜ ਸਹਾਈ ਹੋਣਗੇ। ਇਹ ਸੰਸਾਰ ਵਿੱਚ ਨਾ ਸਹੀ, ਅੱਗੇ ਤਾਂ ਪਰਮਾਤਮਾ ਦੇ ਘਰ ਤਾਂ ਸੁਰਖਰੂ ਹੋ ਕੇ ਜਾਵਾਂਗਾ ਨਾਮ ਜਪ ਕੇ। ਮੇਰੀ ਆਤਮਾ ਤਾਂ ਨਹੀਂ ਇੱਧਰ ਉੱਧਰ ਭਟਕੇਗੀ, ਜਨਮ ਮਰਨ ਤਾਂ ਮੇਰਾ ਕੱਟਿਆ ਜਾਏਗਾ। ਇਉਂ ਭਾਈ ਆਦਮ ਜੀ ਸੋਚਦੇ ਹਨ।
ਇਮ ਮਨ ਠਾਨ ਸੰਗ ਲੈ ਦਾਰਾ।
ਇਸ ਤਰ੍ਹਾਂ ਆਪਣੀ ਘਰਵਾਲੀ ਨੂੰ, ਜਿਹੜੀ ਸਾਧ ਸੰਗਤ ਜੀ ਰੋ ਰੋ ਕੇ ਅੰਨ੍ਹੀ ਹੋ ਗਈ ਸੀ, ਉਹਨੂੰ ਵੀ ਨਾਲ ਲੈ ਕੇ ਚੱਲ ਪਿਆ ਬਾਬਾ ਆਦਮ।
ਗੁਰ ਕੀ ਸੇਵ ਹੇਤ ਅਪਾਰ ਆਧਾਰਾ।
ਗੁਰੂ ਮਹਾਰਾਜ ਦੀ ਸੇਵਾ ਦਾ ਸੰਕਲਪ ਲੈ ਕੇ ਵੀ ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਦੀ ਸੇਵਾ ਕਰ ਲਈਏ, ਦੋਵੇਂ ਜੀ ਚੱਲ ਕੇ ਲੰਗਰ ਦੀ ਸੇਵਾ ਕਰ ਲਈਏ, ਭਾਂਡੇ ਮਾਂਜ ਲਈਏ, ਗੁਰੂ ਘਰ ਝਾੜੂ ਫੇਰ ਲਈਏ, ਜਿੰਨੇ ਸਵਾਸ ਬਾਕੀ ਨੇ ਉਹਦਾ ਸਫਲੇ ਕਰ ਲਈਏ।
ਕਰੀ ਦੂਰ ਤੇ ਬੰਧਨ ਜਾਏ।
ਇਹ ਦੋਵੇਂ ਪਤੀ ਪਤਨੀ ਚੱਲ ਪਏ, ਆਪਣਾ ਪਿੰਡ ਘਰ ਛੱਡ ਦਿੱਤਾ, ਸ੍ਰੀ ਗੁਰੂ ਰਾਮਦਾਸ ਦੇ ਚਰਨਾਂ ਜਾ ਕੇ ਮੱਥਾ ਟੇਕਿਆ।
ਸੰਗਤ ਬਿਖੈ ਰਹਿਓ ਕਰ ਥਾਇ।
ਦੂਰੋਂ ਹੀ ਨਮਸਕਾਰ ਕਰਕੇ ਜਿੱਥੇ ਗੁਰੂ ਕੀ ਸੰਗਤ ਬੈਠੀ ਸੀ ਉਹਦੇ 'ਚ ਬੈਠ ਗਿਆ, ਸੰਗਤ ਦੇ ਵਿੱਚ ਹੀ ਰਹਿਣ ਲੱਗ ਪਿਆ। ਜੇ ਸੰਗਤ ਸੇਵਾ ਕਰਦੀ ਨਾਲ ਸੇਵਾ ਕਰਨ ਲੱਗ ਜਾਂਦਾ, ਜਦੋਂ ਲੰਗਰ ਦੇ ਦੋ ਪ੍ਰਸ਼ਾਦੇ ਵਰਤਦੇ ਛਕ ਲੈਂਦਾ। ਇਸ ਤਰ੍ਹਾਂ ਦਾ ਬਾਬਾ ਆਦਮ ਆਪਣੀ ਪਤਨੀ ਸਮੇਤ ਰਲ ਕੇ ਸਿੱਖਾਂ 'ਚ ਰਹਿਣ ਲੱਗਾ।
ਕਾਸ਼ਟ ਸ਼ੁਸ਼ਕ ਭਾਰ ਦੋਇ ਆਨੈ।
ਇਹ ਫਿਰ ਸੇਵਾ ਇਹਨੇ ਕੀ ਕੀਤੀ, ਸੁੱਕੀਆਂ ਲੱਕੜਾਂ ਜੰਗਲ 'ਚੋਂ ਵੱਢ ਕੇ ਲਿਆਉਂਦਾ ਸੀ, ਦੋ ਭਾਰ ਰੋਜ਼ ਲਿਆ ਕੇ ਰੱਖਦਾ ਸੀ, ਦੋ ਪੰਡਾਂ, ਇੱਕ ਗੇੜਾ ਜਾਣਾ ਸਵੇਰੇ ਸਵੇਰੇ ਲੰਗਰ ਪਾਣੀ ਛਕ ਕੇ ਤੁਰ ਜਾਣਾ ਤੇ ਦੁਪਹਿਰ ਤਾਈਂ ਇੱਕ ਪੰਡ ਚੁੱਕ ਲਿਆਉਣੀ, ਫਿਰ ਦੁਪਹਿਰ ਤੋਂ ਬਾਅਦ ਫਿਰ ਚਲੇ ਜਾਣਾ। 2-2.5 ਘੰਟੇ ਸਵੇਰੇ, 2-2.5 ਘੰਟੇ ਇਹਨੂੰ ਦੁਪਹਿਰ ਤੋਂ ਬਾਅਦ ਲੱਗਦੇ ਸੀ। ਦੋ ਪੰਡਾਂ ਲੱਕੜਾਂ ਦੀਆਂ, ਬਾਲਣ ਦੀਆਂ, ਚੁੱਲ੍ਹੇ ਵਾਸਤੇ, ਗੁਰੂ ਕੇ ਲੰਗਰ ਵਾਸਤੇ ਰੋਜ਼ ਲੈ ਕੇ ਆਉਂਦਾ ਸੀ ਬਾਬਾ ਆਦਮ। ਹਾਂਜੀ।
ਇਕ ਤੋ ਰਾਖੇ ਆਪਨ ਠਿਕਾਨੈ।
ਇੱਕ ਤਾਂ ਆਪਣੇ ਟਿਕਾਣੇ ਤੇ ਜਿੱਥੇ ਆਪ ਰਹਿੰਦਾ ਸੀ ਉੱਥੇ ਭਾਰ ਰੱਖ ਲੈਂਦਾ ਸੀ ਤੇ ਇੱਕ ਭਾਰ ਮਹਾਰਾਜ ਦੇ ਲੰਗਰ 'ਚ ਪਾ ਦਿੰਦਾ ਸੀ।
ਦੇਗ ਗੁਰੂ ਕੀ ਹੋਵਤ ਜਿਹਵਾ।
ਜਿੱਥੇ ਗੁਰੂ ਦਾ ਲੰਗਰ ਪੱਕਦਾ ਸੀ। ਹਾਂਜੀ।
ਦੂਸਰ ਭਾਰ ਦੇਤ ਭਾ ਤਹਿਵਾ।
ਦੂਸਰੀ ਪੰਡ ਉੱਥੇ ਸਿੱਟ ਦਿੰਦਾ ਸੀ, ਲਾਂਗਰੀਆਂ ਨੂੰ ਕਹਿ ਦਿੰਦਾ ਸੀ ਵੀ ਲਓ ਜੀ ਆਹ ਲੰਗਰ ਵਾਸਤੇ ਬਾਲਣ ਆ ਗਿਆ, ਇਹਨੂੰ ਵਰਤੋ। ਇੱਕ ਭਾਰ ਆਪਣੇ ਜਿੱਥੇ ਕੋਈ ਕਮਰਾ ਸੀ ਜਾਂ ਕੋਈ ਉਹਦਾ ਘਰ ਸੀ ਉੱਥੇ ਲਾਗੇ ਢੇਰ ਲਾਈ ਜਾਂਦਾ ਸੀ ਬਾਲਣ ਦਾ।
ਆਪਨ ਪਾਸ ਤੇ ਕਰਤ ਆਹਾਰ।
ਤੇ ਭੋਜਨ ਆਪਣੇ ਘਰੋਂ ਜਿਹੜੀ ਮਾਇਆ ਲਿਆਂਦੀ ਸੀ ਉਹਦੇ ਤੋਂ ਕਰਦਾ ਸੀ, ਗੁਰੂ ਕੇ ਲੰਗਰ ਦੇ ਭਾਰ ਨਹੀਂ ਸੀ ਪਾਉਂਦਾ। ਆਪਣਾ ਭੋਜਨ ਆਪਣੀ ਕਿਰਤ ਕਮਾਈ ਦੀ ਜੋ ਪਹਿਲੀ ਮਾਇਆ ਜਮ੍ਹਾਂ ਸੀ ਉਹਦੇ ਚੋਂ ਕਰ ਲੈਂਦਾ ਸੀ। ਹਾਂਜੀ।
ਇਸ ਪ੍ਰਕਾਰ ਗੁਰੂ ਕੀ ਕਰਕਾਰ।
ਇਸ ਤਰ੍ਹਾਂ ਗੁਰੂ ਮਹਾਰਾਜ ਦੀ ਸੇਵਾ ਦੋਵੇਂ ਪਤੀ ਪਤਨੀ, ਬੀਬੀ ਭਿੱਖਾਂ ਜਿਹੜੀ ਸੀ ਉਹਦੀ ਘਰ ਵਾਲੀ, ਉਹ ਭਾਂਡੇ ਮਾਂਜਦੀ ਬੈਠੀ ਬੈਠੀ, ਕਿਉਂਕਿ ਅੱਖਾਂ ਤੋਂ ਦਿਸਦਾ ਘੱਟ ਸੀਗਾ, ਨਜ਼ਰ ਜਿਹੜੀ ਸੀ ਉਹ ਰੋ ਰੋ ਕੇ ਕਮਜ਼ੋਰ ਹੋ ਗਈ ਸੀ, ਤੇ ਉਹ ਬੈਠੀ ਬੈਠੀ ਸੇਵਾ ਕਰ ਲੈਂਦੀ ਸੀ। ਇਹ ਲੱਕੜਾਂ ਲਿਆਉਂਦਾ ਸੀ ਜਾ ਕੇ, ਦੋਵੇਂ ਪਤੀ ਪਤਨੀ ਮਹਾਰਾਜ ਦੇ ਘਰ ਸੇਵਾ ਕਰਦੇ ਸਨ।
ਖਸ਼ਟ ਮਾਸ ਤਹ ਰਹਿਤ ਬਿਤਾਏ।
6 ਮਹੀਨੇ ਗੁਰੂ ਰਾਮਦਾਸ ਮਹਾਰਾਜ ਦੇ ਕੋਲ ਰਹਿੰਦਿਆਂ ਬੀਤ ਗਏ। ਹਾਂਜੀ।
ਸੇਵਹਿ ਸਤਿਗੁਰ ਚਿਤ ਲਾਏ।
ਬੜੇ ਪ੍ਰੇਮ ਨਾਲ ਗੁਰੂ ਦੇ ਵਾਸਤੇ ਸੇਵਾ ਕਰਦੇ ਸੀ। ਗੁਰੂ ਦੀ ਸੇਵਾ 'ਚ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਇਹੋ ਜਿਹੀ ਸੇਵਾ ਬਾਬਾ ਆਦਮ ਤੇ ਉਹਦੀ ਘਰਵਾਲੀ ਭਿੱਖਾਂ ਕਰਦੀ ਸੀ।
ਏਕ ਸਮੈ ਗੁਰ ਵਹਿਰ ਸਿਧਾਏ।
ਇੱਕ ਵਾਰੀ ਦੀ ਗੱਲ ਹੈ, ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਕਿਤੇ ਬਾਹਰ ਚਲੇ ਗਏ।
ਕਿਤਕ ਦਿਵਸ ਬੀਤੇ ਪੁਨ ਆਏ।
ਕਈ ਦਿਨਾਂ ਪਿੱਛੋਂ ਮਹਾਰਾਜ ਵਾਪਸ ਆਏ।
ਤਬ ਹੀ ਹਤੋ ਸੀਤ ਕੋ ਕਾਲ।
ਉਤੋਂ ਮੌਸਮ ਆ ਗਿਆ ਸਰਦੀ ਦਾ, ਮਾਘ ਦਾ ਮਹੀਨਾ ਆ ਜਿਹੜਾ ਅੱਜ ਕੱਲ੍ਹ ਟਾਈਮ ਚੱਲ ਰਿਹਾ ਨਾ, ਇਹ ਮਾਘ ਦਾ ਮਹੀਨਾ ਸਾਧ ਸੰਗਤ ਜੀ ਪੰਜਾਬ ਵਿੱਚ ਬੜੀ ਠੰਡ ਪੈਂਦੀ ਹੈ। ਵੈਸੇ ਤਾਂ ਇੱਥੇ ਵੀ ਪੈਂਦੀ, ਪੰਜਾਬ ਵਿੱਚ ਮਾਘ ਦੀ ਪੋਹ ਮਾਘ ਦੀ ਠੰਡ ਜ਼ਿਆਦਾ, ਪੋਹ ਨਾਲੋਂ ਵੀ ਮਾਘ ਜ਼ਿਆਦਾ ਪੈਂਦੀ ਹੈ। ਫਿਰ ਲਾਸਟ ਮਾਘ ਦੇ ਵਿੱਚ ਝੜੀ ਲੱਗ ਜਾਂਦੀ ਹੈ ਉੱਥੇ ਪੰਜਾਬ ਵਿੱਚ, ਜਿਹਨੂੰ ਆਪਾਂ ਫੱਗਣ ਦੀ ਝੜੀ ਕਹਿ ਦਿੰਦੇ ਹਾਂ, ਮੀਂਹ ਪੈਂਦਾ। ਉਹ ਜਾਂਦੀ ਜਾਂਦੀ ਠੰਡ ਦੁਬਾਰਾ ਫੇਰ ਵੱਧ ਜਾਂਦੀ ਹੈ। ਉਹ 5 ਦਿਨ, 6 ਦਿਨ, 7 ਦਿਨ ਕਈ ਵਾਰੀ ਲਗਾਤਾਰ ਮੀਂਹ ਪੈਂਦਾ ਰਹਿੰਦਾ। ਇੱਕ ਤਾਂ ਠੰਡ ਦਾ ਮੌਸਮ ਸੀ, ਉੱਤੋਂ ਮੀਂਹ ਪੈ ਗਿਆ।
ਔਰ ਬਰਖਾ ਭਈ ਤਹਾਂ ਬਸਾਲ।
ਵਰਖਾ ਵੀ ਬਹੁਤ ਹੋਈ, ਮੀਂਹ ਬਹੁਤ ਪਿਆ। ਹਾਂਜੀ।
ਦੋਹਰਾ ਸੰਗਤ ਗੁਰ ਕੇ ਸੰਗ ਤਬ।
ਸਤਿਗੁਰੂ ਮਹਾਰਾਜ ਦੇ ਨਾਲ ਜਿਹੜੀ ਸੰਗਤ ਬਾਹਰ ਗਈ ਸੀ ਉਹ ਵੀ ਵਾਪਸ ਆ ਗਈ, ਗੁਰੂ ਰਾਮਦਾਸ ਜੀ ਵੀ ਵਾਪਸ ਆ ਗਏ।
ਹੋਤੀ ਬਹੁਤ ਤਹ ਆਏ।
ਹੋਰ ਵੀ ਸੰਗਤ ਜ਼ਿਆਦਾ ਆ ਗਈ, ਸੰਗਤ ਬਹੁਤ ਆ ਗਈ, ਇੰਨੀ ਸੰਗਤ ਹੋ ਗਈ ਵੀ ਸਾਂਭਣੀ ਔਖੀ ਹੋ ਗਈ। ਹਾਂਜੀ।
ਭਇਓ ਸੀਤ ਸਭ ਹੂਨ ਕੋ।
ਔਰ ਠੰਡ ਵੀ ਸਾਧ ਸੰਗਤ ਜੀ ਬਹੁਤ ਜ਼ਿਆਦਾ। ਇੱਕ ਮਹਾਰਾਜ ਗੁਰੂ ਰਾਮਦਾਸ ਜੀ ਸਫ਼ਰ ਕਰਕੇ ਆਏ, ਸੰਗਤਾਂ ਵੀ ਸਫ਼ਰ ਕਰਕੇ ਆਈਆਂ, ਉੱਤੋਂ ਠੰਡ ਵੀ ਬੜੀ ਪੈ ਗਈ ਤੇ ਮੀਂਹ ਕਰਕੇ ਕਈਆਂ ਦੇ ਕੱਪੜੇ ਵੀ ਭਿੱਜ ਗਏ। ਹਾਂਜੀ।
ਸਿੱਖ ਮਿਲੇ ਸਮੁਦਾਇ।
ਹਜ਼ਾਰਾਂ ਸਿੱਖ ਇਕੱਠੇ ਹੋ ਗਏ ਗੁਰੂ ਘਰ ਦੇ ਵਿੱਚ। ਹਾਂਜੀ।
ਚੌਪਈ ਆਦਮ ਜਾਟ ਤਬ ਹੈ ਕਟ ਕਸਕੈ।
ਬਾਬੇ ਆਦਮ ਜ਼ਿਮੀਂਦਾਰ ਨੇ ਕੀ ਕੀਤਾ, ਉਹਨੇ ਆਪ ਕਮਰ ਕਸਾ ਕਰ ਲਿਆ। ਹਾਂਜੀ।
ਈ ਤਨ ਅਧਕ ਹੋਤੋ ਡਿਗ ਜਿਸਕੈ।
ਜਿਹਦੇ ਕੋਲ ਬਹੁਤ ਬਾਲਣ ਜਮ੍ਹਾਂ ਕੀਤਾ ਸੀ, 6 ਮਹੀਨਿਆਂ ਤੋਂ ਰੋਜ਼ ਇੱਕ ਭਾਰ ਲੱਕੜੀਆਂ ਦਾ ਆਪਣੇ ਘਰ ਰੱਖਦਾ ਸੀ ਤੇ ਇੱਕ ਲੰਗਰ 'ਚ ਪਾਉਂਦਾ ਸੀ। ਯਾਨੀ ਕਿ ਕਹਿ ਲਓ ਵੀ ਬਹੁਤ ਜ਼ਿਆਦਾ ਵੱਡਾ ਟਾਲ ਲੱਕੜ ਦਾ ਲੱਗਾ ਹੋਇਆ ਸੀ ਉਹਦੇ ਕੋਲ। ਹਾਂਜੀ।
ਇੱਕ ਇੱਕ ਭਾਰ ਸਕੇਲਿਓ ਜੋਏ।
ਜਿਹੜਾ ਇੱਕ ਇੱਕ ਭਾਰ ਪੰਡ ਰੋਜ਼ ਬਾਲਣ ਦੀ ਲਿਆ ਕੇ ਰੱਖਦਾ ਸੀ, ਇਕੱਠੀ ਕੀਤੀ ਹੋਈ ਸੀ ਘਰ ਦੇ ਕੋਲ।
ਸੰਗਤ ਬਿਖੈ ਦੇਤ ਭਾਸ ਹੋਏ।
ਉਹ ਸਾਰਾ ਬਾਲਣ ਸਿੱਖਾਂ 'ਚ ਵੰਡ ਦਿੱਤਾ। ਜਿਹੜੀ ਸੰਗਤ ਆਈ ਸੀ ਨੇ ਉਹਨਾਂ ਨੂੰ ਜਾ ਕੇ ਦੇ ਦਿੱਤਾ। ਜਿੱਥੇ ਜਿੱਥੇ ਸਿੱਖਾਂ ਦੇ ਤੰਬੂ ਸਨ, ਡੇਰੇ ਸਨ, ਉੱਥੇ ਉੱਥੇ ਭਾਰ ਸੁੱਟ ਦਿੱਤੇ ਜਾ ਕੇ ਸਿੱਖ ਨੇ। ਹਾਂਜੀ।
ਲੱਗੇ ਸਭ ਕੇ ਡੇਰੇ।
ਸਾਰਿਆਂ ਦੇ ਡੇਰਿਆਂ 'ਚ ਅੰਗੀਠੇ ਲੱਗ ਗਏ। ਅੰਗੀਠੀਆਂ ਬਾਲ ਕੇ ਸਿੱਖਾਂ ਨੇ ਠੰਡ ਦੀ ਰਾਤ ਕੱਟ ਲਈ। ਔਖਾ ਟਾਈਮ ਸੀਗਾ, ਠੰਡ ਪੈ ਰਹੀ ਸੀ ਤੇ ਸਾਧ ਸੰਗਤ ਜੀ ਮੀਂਹ ਕਣੀ ਦੇ ਵਿੱਚ ਕੱਪੜੇ ਭਿੱਜੇ ਹੋਣ, ਠੰਡ ਲੱਗਦੀ ਹੋਵੇ, ਉੱਤੋਂ ਫਿਰ ਇੰਨੀਆਂ ਬਿਲਡਿੰਗਾਂ ਵੀ ਕੋਈ ਨਹੀਂ ਸੀ ਗੁਰੂ ਘਰ ਦੇ ਵਿੱਚ। ਉਦੋਂ ਕੋਈ ਤੰਬੂ ਲਾ ਕੇ ਬੈਠਾ ਸੀ, ਕੋਈ ਦਰਖਤ ਥੱਲੇ ਬਹਿ ਜਾਂਦਾ ਸੀ। ਉਦੋਂ ਕਿਹੜਾ ਇੰਨੀ ਉੱਥੇ ਅੱਜ ਕੱਲ੍ਹ ਵਰਗੀਆਂ ਸਰਾਵਾਂ ਸਨ, ਸੌਖਾ ਜਿਹੜਾ ਰਹਿ ਸਕੀਏ। ਔਖਿਆਈ ਸੀ, ਬੜੀ ਕਠਿਨਾਈ ਸੀ। ਸਿੱਖੀ ਉਦੋਂ ਬੜੀ ਔਖੀ ਕਮਾਈ, ਧੰਨ ਗੁਰੂ ਰਾਮਦਾਸ ਸਾਹਿਬ ਦੇ ਸਮੇਂ ਦੀ ਗੱਲ ਹੈ। ਉਹ ਫਿਰ ਵਿਚਾਰੇ ਸਿੱਖਾਂ ਨੇ ਬਾਲਣ ਸੇਕ ਸੇਕ ਕੇ ਰਾਤ ਕੱਟੀ। ਹਾਂਜੀ,
ਮਿਟਿਓ ਸੀਤ ਭਾ ਅਨੰਦ ਘਨੇਰੇ।
ਸਾਰਿਆਂ ਨੂੰ ਜਦੋਂ ਬਾਲਣ ਮਿਲ ਗਿਆ, ਸਾਰਿਆਂ ਨੇ ਅੱਗ ਬਾਲ ਲਈ ਤੇ ਬਲਦੀ ਹੋਈ ਅੱਗ ਨੂੰ ਸੇਕ ਸੇਕ ਕੇ ਤੇ ਰਾਤਾਂ ਕੱਟ ਲਈਆਂ। ਹਾਂਜੀ,
ਊਚੇ ਥਲ ਹੋਇ ਕਰਕ ਸਬਾਰੀ।
ਉੱਚੀ ਥਾਂ ਤੇ ਬਹਿ ਕੇ ਜਿੱਥੇ ਪਾਣੀ ਨਾ ਮੀਂਹ ਦਾ ਆਵੇ, ਉੱਥੇ ਸਮਾਂ ਕੱਟ ਲਿਆ ਸਿੱਖਾਂ ਨੇ। ਹਾਂਜੀ,
ਗੁਰ ਨੇ ਸੰਗਤ ਸਕਲ ਨਿਹਾਰੀ।
ਤੇ ਗੁਰੂ ਰਾਮਦਾਸ ਜੀ ਮਹਾਰਾਜ ਨੇ ਵੇਖਿਆ ਵੀ ਸਾਰੇ ਸਿੱਖ ਸੁਖੀ ਹੋ ਗਏ ਨੇ। ਹੋਏ ਤਾਂ ਨੇ ਵੀ ਇਹਨਾਂ ਨੂੰ ਬਾਲਣ ਮਿਲ ਗਿਆ। ਜੇ ਵਿਚਾਰਿਆਂ ਨੂੰ, ਸਿੱਖਾਂ ਨੂੰ ਬਾਲਣ ਨਾ ਮਿਲਦਾ ਸੇਕਣ ਵਾਸਤੇ, ਇਹ ਠੰਡ ਦੇ ਨਾਲ ਬੜੇ ਤੰਗ ਹੋਣਾ ਸੀ। ਰਜਾਈਆਂ ਤਲਾਈਆਂ ਵੀ ਕੋਈ ਕੰਮ ਨਹੀਂ ਕਰਦੀਆਂ ਸਿਆਲ ਦੇ ਦਿਨਾਂ ਵਿੱਚ, ਇੰਨੀਆਂ ਹੁੰਦੀਆਂ ਵੀ ਕੋਈ ਨਹੀਂ ਸੀ। ਸੰਗਤ ਜੋ ਅਚਾਨਕ ਜ਼ਿਆਦਾ ਆ ਗਈ ਤਾਂ ਵਿਚਾਰੇ ਸਿੱਖਾਂ ਨੇ ਬਹੁਤ ਔਖਾ ਸਮਾਂ ਕੱਟਣਾ ਸੀ ਜੇਕਰ ਇਹ ਬਾਲਣ ਨਾ ਹੁੰਦਾ। ਸਤਿਗੁਰੂ ਰਾਮਦਾਸ ਮਹਾਰਾਜ ਸੋਚਦੇ ਆ। ਹਾਂਜੀ,
ਡੇਰੇ ਸਭਨ ਅੰਗੀਠੇ ਲਾਗੇ।
ਸਾਰੇ ਸਿੱਖਾਂ ਦੇ ਡੇਰਿਆਂ ਵਿੱਚ ਅੰਗੀਠੇ ਬਲ ਰਹੇ ਨੇ,
ਵੱਡੋ ਪ੍ਰਕਾਸ਼ ਹੁਤਾਸਨ ਜਾਗੇ।
ਸਾਰਿਆਂ ਦੇ ਅਗਨੀ ਚਮਕਦੀ ਹੈ, ਚੁੱਲ੍ਹੇ ਬਲੇ ਹੋਏ ਨੇ। ਕੋਈ ਸਿੱਖ ਉਹਨਾਂ ਅੰਗੀਠਿਆਂ ਨੂੰ ਸੇਕ ਰਹੇ ਨੇ, ਕੋਈ ਲੰਗਰ ਪ੍ਰਸ਼ਾਦਾ ਗਰਮ ਕਰਕੇ ਛਕ ਰਹੇ ਨੇ। ਹਾਂਜੀ,
ਹਿਰਦੇ ਵਿਚਾਰ ਕਰਤ ਗੁਰ ਐਸੇ।
ਸਤਿਗੁਰੂ ਰਾਮਦਾਸ ਮਹਾਰਾਜ ਇਹ ਬਲਦੀ ਹੋਈ ਅੱਗ ਸਿੱਖਾਂ ਦੇ ਡੇਰਿਆਂ ਵਿੱਚ ਵੇਖ ਕੇ ਖੁਸ਼ ਹੋਏ, ਪ੍ਰਸੰਨ ਹੋਏ ਤੇ ਵਿਚਾਰ ਕਰਨ ਲੱਗੇ।
ਈਤਨ ਇਤੋ ਮਿਲਿਓ ਇਨ ਕੈਸੇ।
ਮਹਾਰਾਜ ਸਾਹਿਬ ਜੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਸੋਚਦੇ ਆ ਵੀ ਇੰਨਾ ਬਾਲਣ ਕਿੱਥੋਂ ਆਇਆ ਹੈ,
ਨਹੀਂ ਸਮੀਪ ਇਹ ਕਿਸ ਥਾਨ।
ਇੱਥੇ ਨੇੜੇ ਇੰਨਾ ਬਾਲਣ ਤਾਂ ਹੈ ਨਹੀਂ ਸੀਗਾ, ਇੰਨਾ ਬਾਲਣ ਇੱਕਦਮ ਬੰਦੋਬਸਤ ਕਿੱਥੋਂ ਹੋ ਗਿਆ,
ਇਸਨੇ ਦੀਨਸ ਇਨ ਕੋ ਆਨ।
ਇਹ ਕਿਸ ਨੇ ਦਿੱਤਾ ਹੈ, ਪਤਾ ਕਰੋ। ਹਾਂਜੀ,
ਭਈ ਪ੍ਰਭਾਤ ਸਭਾ ਜਬ ਹੋਈ।
ਜਦੋਂ ਅਗਲਾ ਦਿਨ ਚੜ੍ਹਿਆ, ਮਹਾਰਾਜ ਦਾ ਦੀਵਾਨ ਸਜਿਆ ਗੁਰੂ ਰਾਮਦਾਸ ਜੀ ਦਾ।
ਦੇਖਨ ਦਰਸ ਆਏ ਸਭ ਕੋਈ।
ਸਾਰੀਆਂ ਸੰਗਤਾਂ ਗੁਰੂ ਜੀ ਦੇ ਦਰਸ਼ਨਾਂ ਲਈ ਆਈਆਂ।
ਸ਼੍ਰੀ ਗੁਰੂ ਰਾਮਦਾਸ ਸਭ ਸੰਗ।
ਸਤਿਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਸਾਰੀ ਸੰਗਤ ਨੂੰ ਪੁੱਛਿਆ,
ਬੂਝੋ ਈਤਨ ਕੇਰ ਪ੍ਰਸੰਗ।
ਬਾਈ ਸਿੱਖੋ, ਰਾਤ ਕਿਵੇਂ ਲੰਘੀ ਹੈ, ਅੰਗੀਠੇ ਤੁਸੀਂ ਬਾਲੇ ਨੇ, ਇਹਨਾਂ ਬਾਲਣ ਕਿੱਥੋਂ ਲੈ ਕੇ ਆਏ ਹੋ? ਹਾਂਜੀ।
ਸਭ ਨੇ ਕਹਿਓ ਸਿੱਖ ਹੈ ਕੋਏ।
ਸਾਰਿਆਂ ਨੇ ਆਖਿਆ ਜੀ ਤੁਹਾਡਾ ਹੀ ਇੱਕ ਸਿੱਖ ਸੀ, ਉਹ ਕੋਈ ਤੁਹਾਡਾ ਪਿਆਰਾ ਸਿੱਖ, ਉਹ ਸਾਡੇ ਘਰਾਂ ਵਿੱਚ ਸਾਡੇ ਡੇਰਿਆਂ 'ਚ ਬਾਲਣ ਦੇ ਗਿਆ, ਅਸੀਂ ਆਪਣੇ ਆਪਣੇ ਚੁੱਲ੍ਹੇ ਬਾਲ ਲਏ, ਅੰਗੀਠੇ ਬਾਲ ਲਏ ਤੇ ਸੇਕ ਕੇ ਮਹਾਰਾਜ ਰਾਤ ਕੱਢ ਲਈ। ਹਾਂਜੀ।
ਦੇਤ ਫਿਰਿਓ ਡੇਰਨ ਮਹਿ ਸੋਏ।
ਤੁਹਾਡਾ ਇੱਕ ਪ੍ਰੇਮੀ ਮਹਾਰਾਜ ਡੇਰਿਆਂ ਦੇ ਵਿੱਚ ਬਾਲਣ ਦਿੰਦਾ ਫਿਰਦਾ ਸੀ।
ਹੋਤੋ ਰਸੋਈਆ ਗੁਰ ਕੇ ਪਾਸ।
ਉਸ ਵੇਲੇ ਮਹਾਰਾਜ ਦਾ ਲਾਂਗਰੀ ਵੀ ਕੋਲ ਸੀ। ਮਹਾਰਾਜ ਨੇ ਲਾਂਗਰੀ ਨੂੰ ਪੁੱਛਿਆ, ਹਾਂ ਬਈ ਸਿੱਖਾ ਦੱਸ, ਬਾਲਣ ਕਿੱਥੋਂ ਆਇਆ ਸੀ ਰਾਤ ਜਿਹੜਾ ਇੰਨੇ ਅੰਗੀਠੇ ਬਲੇ ਹੋਏ ਸਨ?
ਤਿਨ ਭੀ ਕਰੀ ਤਬ ਹੈ ਅਰਦਾਸ।
ਲਾਂਗਰੀ ਸਿੱਖ ਨੇ ਹੱਥ ਜੋੜ ਕੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੇ ਚਰਨਾਂ 'ਚ ਬੇਨਤੀ ਕੀਤੀ,
ਦੇਗ ਬਿਖੈ ਇਕ ਭਾਰ ਬਿਸਾਲ।
ਹੇ ਸਤਿਗੁਰੂ ਜੀ, ਇੱਕ ਸਿੱਖ ਹੈ, 6 ਮਹੀਨੇ ਹੋ ਗਏ ਨੇ, ਰੋਜ਼ ਇੱਕ ਪੰਡ ਲੰਗਰ ਦੇ ਵਿੱਚ ਬਾਲਣ ਦੀ ਲਿਆ ਕੇ ਸੁੱਟਦਾ, ਇੱਕ ਭਾਰ ਬੰਨ੍ਹ ਕੇ ਸੁੱਟਦਾ। ਹਾਂਜੀ।
ਦੇਤ ਰਹਿਓ ਤਿਨ ਕੇਤਕ ਕਾਲ।
ਕਿੰਨੇ ਮਹੀਨਿਆਂ ਤੋਂ ਲਗਾਤਾਰ ਬਿਨਾਂ ਨਾਗਾ ਉਹ ਇੱਕ ਭਾਰ ਲਿਆ ਕੇ ਸਾਡੇ ਗੁਰੂ ਕੇ ਲੰਗਰ 'ਚ ਪਾਉਂਦਾ ਹੈ ਬਾਲਣ। ਉਹਦੇ ਬਾਲਣ ਨਾਲ ਗੁਰੂ ਕਾ ਦੇਗ ਲੰਗਰ ਬਣਦਾ ਹੈ।
ਅੰਤਰਜਾਮੀ ਸਭ ਕੁਛ ਜਾਣੀ।
ਤੇ ਇੱਕ ਸਿੱਖ ਭਾਰ ਉਹ ਮਹਾਰਾਜ ਜੀ ਆਪਣੇ ਕੋਲ ਵੀ ਰੱਖਦਾ ਹੈ। ਸਤਿਗੁਰੂ ਅੰਤਰਜਾਮੀ ਗੁਰੂ ਰਾਮਦਾਸ ਸਾਹਿਬ ਜੀ ਜਾਣੀ ਜਾਣ ਜਾਣ ਗਏ।
ਤਉ ਕਹੇ ਪਰ ਕਾਲ ਪਛਾਨੀ।
ਫਿਰ ਵੀ ਮਹਾਰਾਜ ਨੇ ਸਮਾਂ ਵਿਚਾਰ ਕਰਕੇ
ਸ਼੍ਰੀ ਗੁਰੂ ਰਾਮਦਾਸ ਸੁਖਦਾਨੀ।
ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ
ਸਭ ਸਿੱਖੀਅਨ ਮਹਿ ਤਬ ਹੈ ਬਖਾਨੀ।
ਸਾਰੇ ਸਿੱਖਾਂ ਦੇ ਵਿੱਚ ਇਸ ਤਰ੍ਹਾਂ ਬਚਨ ਕੀਤਾ,
ਖੋਜਹੁ ਸਿੱਖ ਸੋ ਲਾਵਹੁ ਅਜਾਇ।
ਬਾਈ ਖੋਜੋ ਉਸ ਸਿੱਖ ਨੂੰ, ਲਿਆਓ ਸਾਡੇ ਕੋਲ।
ਜਿਸਨੇ ਘਾਲੀ ਘਾਲ ਸੋ ਥਾਇ।
ਜਿਹੜੇ ਸਿੱਖ ਨੇ ਇੰਨੀ ਘਾਲਣਾ ਘਾਲੀ, ਇੰਨੀ ਬਾਲਣ ਦੀ ਸੇਵਾ ਕੀਤੀ, ਨੂੰ ਬੁਲਾ ਕੇ ਲਿਆਓ।
ਕੌਣ ਮਨੋਰਥ ਹੈ ਤਿਸ ਕੇਰਾ।
ਉਹਨੂੰ ਕੀ ਇੱਛਾ ਹੈ, ਕਿਉਂ ਸੇਵਾ ਕਰ ਰਿਹਾ, ਕੀ ਮਨੋਰਥ ਹੈ ਉਹਦੇ ਮਨ ਵਿੱਚ, ਕੀ ਮੰਗ ਹੈ,
ਸੋ ਪੂਰਨ ਕਰਹਿ ਬਿਨ ਬੇਰਾ।
ਉਹ ਬਿਨਾਂ ਦੇਰੀ ਦੇ ਪੂਰੀ ਕਰ ਦਿੰਦੇ ਆ। ਹਾਂਜੀ।
ਦੋਹਰਾ ਸੁਨਤ ਸਿੱਖ ਤਿਸ ਥਾਨ ਕੋ।
ਸੋ ਸਾਧ ਸੰਗਤ ਜੀ, ਗੁਰੂ ਮਹਾਰਾਜ ਦਾ ਉਹ ਸਿੱਖ ਇਹ ਸੁਣ ਕਰਕੇ
ਖੋਜੋ ਯਹਾਂ ਰਹੰਤ।
ਉਹ ਕਹਿਣ ਲੱਗੇ ਵੀ ਅਸੀਂ ਲੱਭ ਕੇ ਲਿਆਉਂਦੇ ਹਾਂ ਜੀ, ਇੱਥੇ ਹੀ ਹੈ। ਤੋ ਬਾਬੇ ਆਦਮ ਨੂੰ ਲੈ ਕੇ ਆਏ ਨੇ। ਬਾਬੇ ਆਦਮ ਜੀ ਜਦੋਂ ਗੁਰੂ ਸਾਹਿਬ ਦੇ ਦਰਬਾਰ 'ਚ ਹਾਜ਼ਰ ਹੋਏ, ਉਹਨਾਂ ਦੀ ਬਿਰਧ ਅਵਸਥਾ ਸੀ। ਉਹਨਾਂ ਨੂੰ ਮਹਾਰਾਜ ਨੇ ਪੁੱਛਿਆ ਵੀ ਭਾਈ ਸਿੱਖਾ, ਬੜੀ ਸੇਵਾ ਕਰ ਰਹੇ ਹੈ ਬਹੁਤ ਭਾਵਨਾ ਨਾਲ ਤੂੰ, ਤੇ ਇਹ ਤੂੰ ਦੱਸ ਕਾਹਦੇ ਵਾਸਤੇ ਸੇਵਾ ਕਰ ਰਿਹਾ, ਤੇਰੀ ਮੰਗ ਕੀ ਹੈ? ਤੋ ਬਾਬਾ ਆਦਮ ਜੀ ਉਸ ਵੇਲੇ ਚਾਹੁੰਦੇ ਤਾਂ ਪੁੱਤਰ ਮੰਗਣਾ ਸਨ, ਪਰ ਸਾਧ ਸੰਗਤ ਜੀ ਆਪਣੀ ਬਿਰਧ ਅਵਸਥਾ ਬੁਢੇਪਾ ਜਾਣ ਕੇ ਸ਼ਰਮ ਕਰ ਗਏ ਤੇ ਮਹਾਰਾਜ ਸਾਹਿਬ ਜੀ ਨੂੰ ਕਹਿੰਦੇ, ਮਹਾਰਾਜ ਮੈਨੂੰ ਸਿੱਖੀ ਦੇ ਦਿਓ। ਮਹਾਰਾਜ ਕਹਿੰਦੇ ਸਿੱਖੀ ਤਾਂ ਦਿੱਤੀ, ਕੋਈ ਹੋਰ ਵੀ ਮੰਗੋ। ਕਹਿੰਦਾ ਜੀ ਬਸ ਸਿੱਖੀ ਦੇ ਦਿਓ। ਤਿੰਨ ਵਾਰੀ ਸਤਿਗੁਰਾਂ ਬਚਨ ਕੀਤਾ, ਤਿੰਨੇ ਵਾਰੀ ਸਿੱਖੀ ਮੰਗ ਲਈ। ਧੰਨ ਗੁਰੂ ਰਾਮਦਾਸ ਕਹਿੰਦੇ ਚੰਗਾ ਭਾਈ, ਸਿੱਖੀ ਤੇਰੇ ਕੋਲ ਰਹੇਗੀ। ਜਦੋਂ ਆਪਣੀ ਘਰਵਾਲੀ ਕੋਲ ਗਿਆ, ਬੀਬੀ ਭੀਖਾਂ ਨੂੰ ਦੱਸੀ ਗੱਲ ਵੀ ਅੱਜ ਤੇ ਗੁਰੂ ਜੀ ਬੜੇ ਖੁਸ਼ ਹੋਏ ਸੀ ਤੇ ਮੈਨੂੰ ਕਹਿੰਦੇ ਸੀ ਕੁਝ ਮੰਗ ਲੈ। ਤੇ ਉਹ ਕਹਿੰਦੀ ਫਿਰ ਤੂੰ ਪੁੱਤਰ ਮੰਗਿਆ? ਕਹਿੰਦਾ ਮੈਂ ਸ਼ਰਮ ਕਰ ਗਿਆ, ਸੰਗਤ 'ਚ ਵੀ ਉਮਰ ਮੇਰੀ ਵਡੇਰੀ ਹੋ ਗਈ, ਦਾੜ੍ਹੀ ਚਿੱਟੀ, ਇਸ ਉਮਰ 'ਚ ਪੁੱਤਰ। ਉਹ ਕਹਿੰਦੀ ਤੂੰ ਮੈਨੂੰ ਲੈ ਕੇ ਚੱਲ। ਬੀਬੀ ਭੀਖਾਂ ਤੁਰ ਨੇਤਰਾਂ ਤੋਂ ਦੇਖ ਨਹੀਂ ਸੀ ਨਾ ਸਕਦੀ, ਬਾਹੋਂ ਫੜ ਕੇ ਲੈ ਕੇ ਆਇਆ। ਬਾਹੋਂ ਫੜ ਕੇ ਲਿਆਇਆ। ਮਹਾਰਾਜ ਗੁਰੂ ਰਾਮਦਾਸ ਸਾਹਿਬ ਜੀ ਨੂੰ ਕਹਿਣ ਲੱਗੀ, ਪਾਤਸ਼ਾਹ ਮੇਰੇ ਪਤੀ ਨੂੰ ਵਰ ਦਿੱਤਾ, ਮੇਰਾ ਵੀ ਤਾਂ ਹਿੱਸਾ ਹੈ, ਮੈਨੂੰ ਵੀ ਤਾਂ ਸੇਵਾ ਦੇ ਵਿੱਚ ਮੈਨੂੰ ਪੁੱਛਣਾ ਸੀ। ਮਹਾਰਾਜ ਕਹਿੰਦੇ ਮਾਈ ਉਹ ਸਮਾਂ ਹੀ ਹੁੰਦਾ, ਅਸੀਂ ਤਾਂ ਇਹਨੂੰ ਕਿਹਾ ਸੀ ਮੰਗ, ਕੀ ਮੰਗਦਾ, ਇਹਨੇ ਤਿੰਨੇ ਵਾਰੀ ਸਿੱਖੀ ਮੰਗੀ। ਕਹਿੰਦੀ ਮੈਨੂੰ ਵੀ ਕਹੋ, ਮੈਂ ਵੀ ਕੁਝ ਮੰਗਣਾ। ਮਹਾਰਾਜ ਕਹਿੰਦੇ ਮਾਤਾ ਟਾਈਮ ਲੰਘ ਚੁੱਕਾ। ਕਹਿੰਦੀ ਤੇਰੇ ਕਿਹੜੇ ਖਜ਼ਾਨੇ ਮੁੱਕ ਗਏ ਨੇ? ਪਾਤਸ਼ਾਹ ਕਹਿਣ ਲੱਗੇ ਚੰਗਾ ਫਿਰ ਇੱਕ ਵਾਰ ਤੂੰ ਵੀ ਮੰਗ ਲੈ। ਸੋਚਾਂ 'ਚ ਪੈ ਗਈ। ਮਹਾਰਾਜ ਕਹਿੰਦੇ ਹੁਣ ਸੋਚਦੀ ਕਿਉਂ ਹੈ, ਮੰਗ ਲੈ। ਫਿਰ ਮਾਈ ਨੇ ਮੰਗਿਆ, ਕਹਿੰਦੀ ਸਤਿਗੁਰੂ ਰਾਮਦਾਸ ਜੀ ਅੱਗੇ ਇੱਕ ਵਾਰ ਮੰਗੇ ਭਿੱਖਾਂ, ਸੋਨੇ ਦੀ ਮਧਾਣੀ ਹੋਵੇ, ਪੋਤਰੇ ਨੂੰ ਦੁੱਧ ਰਿੜਕਦੀ ਵੇਖਾਂ। ਮਹਾਰਾਜ ਸੋਨੇ ਦੀ ਮਧਾਣੀ ਹੋਵੇ, ਪੋਤਰੇ ਨੂੰ ਦੁੱਧ ਰਿੜਕਦੀ ਵੇਖਾਂ। ਮਹਾਰਾਜ ਕਹਿੰਦੇ ਤੈਨੂੰ ਤੇ ਇੱਕ ਆਖਿਆ ਸੀ, ਤਿੰਨ ਮੰਗ ਲੈ ਤੂੰ। ਕਹਿੰਦੀ ਇੱਕੋ ਹੀ ਤੇ ਮੰਗਿਆ। ਮਹਾਰਾਜ ਕਹਿੰਦੇ ਇੱਕੋ ਨਹੀਂ ਮੰਗਿਆ, ਸੋਨੇ ਦੀ ਮਧਾਣੀ ਰਾਜਿਆਂ ਦੇ ਘਰ ਹੁੰਦੀ ਹੈ, ਤੂੰ ਰਾਜ ਭਾਗ ਵੀ ਮੰਗ ਲਿਆ। ਪੋਤਰੇ ਨੂੰ ਤਾਂ ਹੁੰਦੀ ਜੇ ਪੁੱਤਰ ਹੋਵੇ, ਤੂੰ ਸੰਤਾਨ ਮੰਗ ਲਈ ਹੈ, ਪੀੜ੍ਹੀਆਂ ਦਰ ਪੀੜ੍ਹੀਆਂ ਮੰਗ ਲਈਆਂ। ਫਿਰ ਵੇਖਾਂ ਅੱਖਾਂ ਵੀ ਮੰਗ ਲਈਆਂ ਤੂੰ, ਚੰਗਾ ਤੇਰੀਆਂ ਅੱਖਾਂ ਵੀ ਠੀਕ ਹੋ ਜਾਣਗੀਆਂ, ਸਾਲ ਪਿੱਛੋਂ ਤੇਰੇ ਘਰ ਬ੍ਰਹਮ ਗਿਆਨੀ ਮਹਾਂਪੁਰਸ਼ ਪੁੱਤਰ ਪੈਦਾ ਹੋਵੇਗਾ, ਨਾਮ ਭਾਈ ਭਗਤੂ ਰੱਖ ਦਵੀਂ, ਸਮਾਂ ਆਏਗਾ ਉਹਦਾ ਰਾਜ ਭਾਗ ਹੋ ਜਾਏਗਾ। ਉਹੀ ਸਾਧ ਸੰਗਤ ਜੀ ਭਾਈ ਭਗਤੂ ਬ੍ਰਹਮ ਗਿਆਨੀ ਦਾ ਜਨਮ ਹੋਇਆ, ਜਿਨ੍ਹਾਂ ਦਾ ਅੱਗੇ ਚੱਲ ਕੇ ਕੈਥਲ ਦੀ ਰਿਆਸਤ ਤੇ ਰਾਜ ਹੋਇਆ। ਮਹਾਰਾਜਾ ਉਦੇ ਸਿੰਘ ਜੀ, ਦੇਸੂ ਸਿੰਘ, ਲਾਲ ਸਿੰਘ, ਇਹ ਰਾਜੇ ਹੋਏ ਨੇ। ਸੋ ਰਹੋ ਵਿਚਾਰ, ਅੱਗੇ ਕਥਾ ਆਪਾਂ ਸੁਣਨੀ ਹੈ। ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਸਮੇਂ ਤੋਂ ਲੈ ਕੇ ਭਾਈ ਭਗਤੂ ਜੀ ਨੇ ਚਾਰ ਪਾਤਸ਼ਾਹੀਆਂ ਦੀ ਸੇਵਾ ਕੀਤੀ ਸੀ। ਸ੍ਰੀ ਅੰਮ੍ਰਿਤਸਰ ਸਰੋਵਰ ਜਿੰਨਾ ਚਿਰ ਬਣਦਾ ਰਿਹਾ, ਭਾਈ ਭਗਤੂ ਇੱਕ ਮਿੰਟ ਪਰੇ ਨਹੀਂ ਹੋਇਆ, ਇੱਕ ਮਿੰਟ।
ਸਾਰੇ ਸਰੋਵਰ ਦੀ ਸੇਵਾ ਦਿਨ ਰਾਤ ਲੱਗਾ ਹੀ ਰਿਹਾ। ਬ੍ਰਹਮ ਗਿਆਨੀ ਮਹਾਂਪੁਰਸ਼ ਸੀ। ਉਹਨਾਂ ਦੇ ਪ੍ਰਸੰਗ ਆਉਣੇ ਨੇ, ਆਪਾਂ ਸਰਵਣ ਕਰਨੇ ਨੇ।